ਚਿੜਾ ਵਿਚਾਰਾ ਕੀ ਕਰੇ, ਤਾਂ ਮੈਂ ਤੁਹਾਨੂੰ ਚਿੜੀ ਕਵਾਂ ਫਿਰ?
ਕਹਿ ਲਓ ਹੁਣ ਤੁਸੀਂ।
ਫਿਲਮ ਦੇ ਵਿੱਚ ਨਾ ਜੋ ਅ, ਤੁਹਾਡੇ ਅ, ਨਾਲ ਕੰਮ ਕਰ ਰਹੇ ਉਪਮਾ, ਐਂਡ ਮੈਂ ਨਵੀ ਦੀ ਵੀ ਗੱਲ ਕਰਾਂ, ਸੋ ਉਹਨਾਂ ਦਾ ਵੀ ਇੱਕ ਥੋੜ੍ਹਾ ਟਰਾਇੰਗਲ ਵੀ ਦਿਖਾਇਆ ਗਿਆ ਤੁਹਾਡਾ, and Upma is playing a role of a dead body ਜਾਂ ਅ ਲਾਸ਼। ਲੋਕ ਕੀ ਕਹਿ ਦਿੰਦੇ, ਹਾਂ ਯਾਰ, ਤਾਂ ਉਹ ਬਣੀ ਸੀ, but that is very tough. Without expressing anything, you have to express a lot. So ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਸੇਮ ਕੱਪੜੇ ਵਿਚਾਰੀ ਦੇ ਉਹੀ ਗੰਦੇ ਹੈ ਨਾ, ਉਹਨੇ ਰਿਪੀਟ ਕਰਨੇ ਆ ਐਵਰੀ ਡੇ, ਫਰਿੱਜ 'ਚ ਬੰਦ ਰਹਿਣਾ, ਮਤਲਬ ਆਪਣਾ ਸਾਹ ਰੋਕ ਕੇ ਰੱਖਣਾ। ਸੋ ਮੈਨੂੰ ਲੱਗਦਾ ਕਿ ਉਹਦੀ ਜੋਬ ਬੜੀ ਟਫ ਸੀ। ਆਪਾਂ ਦੋ ਮਿੰਟ 'ਚ ਕੋਈ ਵੀ ਚੀਜ਼ ਆਉਂਦੀ, ਆਪਾਂ ਦੋ ਮਿੰਟ 'ਚ ਕਹਿ ਦਿੰਦੇ ਵਧੀਆ ਨਹੀਂ ਸੀ ਯਾਰ, ਪਰ ਉਹ ਆਰਟਿਸਟ ਦੀ ਕਿੰਨੀ ਮਿਹਨਤ ਲੱਗਦੀ ਆ।
ਜਿਵੇਂ ਮੈਂ ਇੰਟਰੋਡਕਸ਼ਨ ਵਿੱਚ ਵੀ ਕਿਹਾ ਕਿ ਚੌਪਾਲ ਇੱਕ ਇੱਦਾਂ ਦਾ ਪਲੈਟਫਾਰਮ ਹੈ, ਆਪਾਂ ਕਹਿੰਦੇ ਨਾ ਜਿੰਨੀਆਂ ਵੀ ਪੰਜਾਬੀ ਫਿਲਮਾਂ is available on Chaupal and it is a very good platform to explore for ਖਾਸ ਕਰ ਪੰਜਾਬੀ। ਰਾਵੀ ਦੀ ਲਾਈਫ ਵਿੱਚ ਚੀਟਿੰਗ ਦਾ ਕੁਝ ਅਗਰ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਨਾ ਚਾਹੁੰਦੇ, ਤੁਸੀਂ ਕਰੋਗੇ, ਚਾਹੇ ਦੋਸਤੀ ਵਿੱਚ, ਚਾਹੇ ਪਿਆਰ ਵਿੱਚ?
ਪਿਆਰ ਆ, ਰਿਸ਼ਤਾ ਆ, ਉੱਥੇ ਚੀਟਿੰਗ ਵਰਡ ਆਉਣਾ ਹੀ ਨਹੀਂ ਚਾਹੀਦਾ। ਤੇ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਤੋੜ ਕੇ ਰੱਖ ਦਿੰਦੀ ਹੈ। ਕਦੇ ਕਦੇ ਤੁਹਾਨੂੰ ਜ਼ਿੰਦਗੀ ਭਰ ਦਾ ਟਰੋਮਾ ਦੇ ਦਿੰਦੀ ਹੈ ਕਿ ਤੁਸੀਂ ਠੀਕ ਹੋਣਾ ਚਾਹੋ ਵੀ ਤਾਂ ਤੁਸੀਂ ਠੀਕ ਨਹੀਂ ਹੋ ਪਾਉਂਦੇ।
ਚੀਟਿੰਗ ਜਦੋਂ ਹੁੰਦੀ ਹੈ ਨਾ, ਤਾਂ ਇੱਕ ਮਾਈਂਡ ਵਿੱਚ ਨਾ ਇੱਕ ਗਰਜਸ ਵੀ ਹੁੰਦੇ, ਰਿਵੈਂਜ, ਤਾਂ ਤੁਸੀਂ ਕੀ ਬਲੀਵ ਕਰਦੇ ਹੋ, ਉਹ ਗਰਜ ਰੱਖਣੇ ਚਾਹੀਦੇ ਆ?
ਦੋ ਢਾਈ ਸਾਲ ਪਹਿਲਾਂ ਤਾਂ ਮੈਂ ਇੱਦਾਂ ਦੀ ਇਨਸਾਨ ਸੀ ਕਿ ਮੈਂ ਗਰਜ ਬਹੁਤ ਰੱਖਦੀ ਸੀ। ਮੈਂ ਮਾੜਾ ਵੀ ਬੋਲ ਦਿੰਦੀ ਸੀ ਵੀ ਇੱਦਾਂ ਹੋ ਜੇ ਫਲਾਣੇ ਨਾਲ, ਉੱਦਾਂ ਹੋ ਜੇ।
ਜਿਵੇਂ ਤੁਸੀਂ ਐਨ ਜੀ ਓ ਵੀ ਚਲਾਉਂਦੇ ਹੋ, ਇੱਕ ਨਾ ਰਿਸਪੋਂਸੀਬਿਲਟੀ ਆਉਂਦੀ ਹੈ ਵੈਨ ਤੁਸੀਂ ਪਬਲਿਕ ਨੂੰ ਸਰਵ ਕਰਦੇ ਹੋ, ਪਬਲਿਕ ਲਈ ਕੰਮ ਕਰਦੇ ਹੋ, ਐਂਡ ਐਜ਼ ਐਨ ਐਕਟਰ ਨਾ ਕਈ ਵਾਰ ਤੁਹਾਨੂੰ ਜੱਜ ਕੀਤਾ ਜਾਂਦਾ ਹੈ। ਸੋ ਉਹ ਜੱਜਮੈਂਟ ਦਾ ਕੀ ਰਾਵੀ ਧਿਆਨ ਰੱਖਦੀ ਹੈ ਕਿ ਹਾਂ, ਮੇਰੇ ਇਹ ਕੰਮ ਕਰਨ ਤੋਂ ਲੋਕਾਂ ਨੂੰ ਇੱਦਾਂ ਨਾ ਲੱਗੇ?
ਲੋਕ ਵੀ ਬੜੇ ਸਮਝਦਾਰ ਹੋ ਗਏ ਨੇ ਹੁਣ। ਲੋਕਾਂ ਨੂੰ ਪਤਾ ਹੈ ਵੀ ਜਿੱਦਾਂ ਹੁਣ ਆਪਾਂ ਕਹਿ ਦਈਏ ਵੀ ਸ਼ਹੀਦੀ ਦਿਹਾੜੇ ਚੱਲਦੇ ਨੇ, ਹੁਣ ਅਸੀਂ ਨਾਲ ਨਾਲ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਨਾਲ ਨਾਲ ਅਸੀਂ ਉਹ ਵੀ ਚੀਜ਼ਾਂ ਕਰ ਰਹੇ ਹਾਂ, ਆਪਣੇ ਗੁਰੂਆਂ ਨੂੰ ਵੀ ਯਾਦ ਰੱਖਿਆ ਹੋਇਆ, ਲੰਗਰ ਸੇਵਾ ਵੀ ਕਰ ਰਹੇ ਹਾਂ। ਜਿੱਦਾਂ ਅੱਜ ਮੇਰੀ ਫਿਲਮ ਦੀ ਪ੍ਰੈਸ ਕਾਨਫਰੰਸ ਆ, ਤਾਂ ਇਹ ਵੀ ਮੇਰੇ ਲਈ ਬੜਾ ਹੀ ਇੰਪੋਰਟੈਂਟ ਦਿਨ ਆ। ਮੇਰਾ ਰੋਟੀ ਪਾਣੀ ਆ, ਪ੍ਰਮਾਤਮਾ ਨੇ ਬਖਸ਼ਿਆ, ਇਹ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਖਸ਼ਿਆ ਤੇ ਅੱਜ ਅਸੀਂ ਇੱਥੇ ਬੈਠੇ ਹਾਂ, ਹੈ ਨਾ। ਤਾਂ ਇਹ ਵੀ ਚੀਜ਼ ਜ਼ਰੂਰੀ ਆ। ਪਰ ਹਾਂਜੀ, ਆਪਣਾ ਸਿੱਖ ਇਤਿਹਾਸ ਯਾਦ ਰੱਖਣਾ ਵੀ ਜ਼ਰੂਰੀ ਆ, ਉਹਦੇ ਲਈ ਟਾਈਮ ਕੱਢਣਾ ਵੀ ਜ਼ਰੂਰੀ ਆ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਡੇਲੀ ਪੋਸਟ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਵੀਰ ਕੌਰ ਸਵਾਗਤ ਕਰਦੀ ਹਾਂ। ਸੋ ਚੌਪਾਲ ਦਾ ਸਾਰਿਆਂ ਨੂੰ ਪਤਾ ਹੈ that Chaupal is favourite ਪੰਜਾਬੀਆਂ ਦਾ ਤਾਂ ਖਾਸ ਕਰ। ਸੋ ਚੌਪਾਲ ਤੇ ਫਿਲਮ ਆ ਗਈ ਹੈ ਚਿੜਾ ਵਿਚਾਰਾ ਕੀ ਕਰੇ, ਐਂਡ ਸਟਾਰ ਕਾਸਟ ਵਿੱਚੋਂ ਰਾਵੀ ਮੇਰੇ ਨਾਲ ਹੈ। ਬਹੁਤ ਬਹੁਤ ਸਵਾਗਤ ਹੈ।
ਹੈਲੋ ਮੈਮ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਕਿਵੇਂ ਹੋ? ਵਧੀਆ ਵਧੀਆ।
ਮੈਂ ਵੀ ਵਧੀਆ, ਚੜ੍ਹਦੀ ਕਲਾ।
ਸੋ ਮੈਂ ਟਾਈਟਲ ਦੀ ਗੱਲ ਕਰਾਂ, ਚਿੜਾ ਵਿਚਾਰਾ ਕੀ ਕਰੇ, ਤਾਂ ਮੈਂ ਤੁਹਾਨੂੰ ਚਿੜੀ ਕਵਾਂ ਫਿਰ?
ਕਹਿ ਲਓ ਹੁਣ ਤੁਸੀਂ।
So how was the experience shooting this film and ਕੀ ਕੀ ਚੀਜ਼ਾਂ, because I think ਨਾ ਅਸੀਂ ਟ੍ਰੇਲਰ ਜਦੋਂ ਵੇਖਿਆ ਤਾਂ it is opposite the title, because ਚਿੜਾ ਵਿਚਾਰਾ ਕੀ ਕਰੇ ਸੋਚ ਕੇ ਨਾ I think ਇੱਕ ਕਾਮੇਡੀ ਵਾਲਾ ਤਾਂ ਇੱਕ ਜ਼ੋਨਰ ਆਂਦਾ ਹੈ, ਯੈਸ, ਕਿ ਮਤਲਬ ਉਹ ਵਿਚਾਰਾ ਕਹਿ ਤਾ, ਚਿੜਾ ਕਹਿ ਤਾ, ਤਾਂ ਮੇਬੀ ਉਹ ਕਾਮੇਡੀ ਵਾਲਾ ਹੋਊਗਾ। ਸੋ ਤੁਹਾਡਾ ਕੀ ਫਰਸਟ ਰਿਐਕਸ਼ਨ ਸੀ ਜਦੋਂ ਟਾਈਟਲ ਆਇਆ, ਟ੍ਰੇਲਰ ਵੇਖਿਆ, ਕੀ ਰਿਐਕਸ਼ਨ ਸੀ?
ਅਮ ਉੱਦਾਂ ਤਾਂ ਦੇਖੋ, ਜਦੋਂ ਤੁਸੀਂ ਸਕ੍ਰਿਪਟ ਸੁਣ ਲੈਂਦੇ ਹੋ, ਤੁਹਾਨੂੰ ਪਤਾ ਲੱਗ ਹੀ ਜਾਂਦਾ ਕਿ ਯਾਰ ਅੱਛੀ ਚੀਜ਼ ਆ, ਹੈ ਨਾ? ਤਾਂ ਮਤਲਬ ਪਤਾ ਹੀ ਸੀਗਾ ਵੀ ਵਧੀਆ ਹੋਊਗਾ। ਪਰ ਹਾਂ, ਮਤਲਬ ਜਦੋਂ ਸਕ੍ਰਿਪਟ ਸਿਰਫ ਅਜੇ ਉਹੀ ਪੇਪਰਾਂ 'ਚ ਹੁੰਦੀ ਆ, ਜਦੋਂ ਤੁਸੀਂ ਬਣ ਜਾਂਦੀ ਹੈ ਚੀਜ਼, ਉਦੋਂ ਪਤਾ ਲੱਗਦਾ ਕਿ ਵਾਓ, ਅਸੀਂ ਤਾਂ ਮਤਲਬ ਅੱਸੀ ਪਰਸੈਂਟ ਸੋਚੀ ਸੀ, ਪਰ ਇਹ ਤਾਂ ਇੱਕ ਸੌ ਦਸ ਹੋ ਗਈ ਆ। ਸੋ ਉਹੀ ਸੀਗਾ ਰਿਐਕਸ਼ਨ ਮਤਲਬ ਮੇਰਾ।
ਸੋ ਫਿਲਮ ਦੇ ਵਿੱਚ ਨਾ ਜੋ ਅ, ਤੁਹਾਡੇ ਅ, ਨਾਲ ਕੰਮ ਕਰ ਰਹੇ ਉਪਮਾ, ਐਂਡ ਮੈਂ ਨਵੀ ਦੀ ਵੀ ਗੱਲ ਕਰਾਂ, ਸੋ ਉਹਨਾਂ ਦਾ ਵੀ ਇੱਕ ਥੋੜ੍ਹਾ ਟਰਾਇੰਗਲ ਵੀ ਦਿਖਾਇਆ ਗਿਆ ਤੁਹਾਡਾ, and Upma is playing a role of a dead body ਜਾਂ ਅ ਲਾਸ਼, ਐਂਡ ਤੁਸੀਂ ਕਾਨਫਰੰਸ 'ਚ ਕਿਹਾ ਕਿ ਉਹ ਬੜੀ tough job C, because I think ਨਾ ਅ, ਉਸ ਚੀਜ਼ ਨੂੰ ਅ, ਲੋਕ ਕੀ ਕਹਿ ਦਿੰਦੇ, ਹਾਂ ਯਾਰ ਇਹ ਤਾਂ ਉਹ ਬਣੀ ਸੀ, but that is very tough. Without expressing anything, you have to express a lot. So ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਜਿਹੜਾ ਜਿਹੜਾ ਸਾਡਾ ਕੰਮ ਸੀ, ਡਾਇਲੋਗ ਜਾਂ ਇੱਕ ਜਿਹੜਾ ਮੇਰਾ ਕਰੈਕਟਰ ਸੀ, ਉਹਨੂੰ ਨਿਭਾਉਣਾ ਮੈਨੂੰ ਲੱਗਦਾ ਕੋਈ ਬਹੁਤ ਉਹਦੇ ਕੰਪੈਰੀਟਿਵਲੀ ਔਖਾ ਨਹੀਂ। ਉਹਦਾ ਬਹੁਤ ਔਖਾ ਸੀਗਾ, ਸੇਮ ਕੱਪੜੇ ਵਿਚਾਰੀ ਦੇ ਉਹੀ ਗੰਦੇ ਹੈ ਨਾ, ਉਹਨੇ ਰਿਪੀਟ ਕਰਨੇ ਆ ਐਵਰੀ ਡੇ, ਫਰਿੱਜ 'ਚ ਬੰਦ ਰਹਿਣਾ, ਮਤਲਬ ਆਪਣਾ ਸਾਹ ਰੋਕ ਕੇ ਰੱਖਣਾ। ਸੋ ਮੈਨੂੰ ਲੱਗਦਾ ਕਿ ਉਹਦੀ ਜੋਬ ਬੜੀ ਟਫ ਸੀ। ਆਪਾਂ ਦੋ ਮਿੰਟ 'ਚ ਕੋਈ ਵੀ ਚੀਜ਼ ਆਉਂਦੀ, ਆਪਾਂ ਦੋ ਮਿੰਟ 'ਚ ਕਹਿ ਦਿੰਦੇ ਵਧੀਆ ਨਹੀਂ ਸੀ ਯਾਰ, ਪਰ ਉਹ ਆਰਟਿਸਟ ਦੀ ਕਿੰਨੀ ਮਿਹਨਤ ਲੱਗਦੀ ਆ। ਮਤਲਬ ਮੇਰੀ ਮੇਰੀ ਮਿਹਨਤ ਕਹਿ ਸਕਦੇ ਹਾਂ ਲੱਗੀ ਆ, ਪਰ ਮੈਂ ਉਹਨਾਂ ਨੂੰ ਵੱਧ ਕ੍ਰੈਡਿਟ ਦਿੰਦੀ ਹਾਂ ਕਿ ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਲੱਗੀ ਆ।
ਸੋ O T T ਦੀ ਅਗਰ ਮੈਂ ਗੱਲ ਕਰਾਂ ਨਾ, I think ਜਿਵੇਂ ਮੈਂ ਇੰਟਰੋਡਕਸ਼ਨ ਵਿੱਚ ਵੀ ਕਿਹਾ ਕਿ ਚੌਪਾਲ ਇੱਕ ਇੱਦਾਂ ਦਾ ਪਲੈਟਫਾਰਮ ਹੈ, ਆਪਾਂ ਕਹਿੰਦੇ ਨਾ ਜਿੰਨੀਆਂ ਵੀ ਪੰਜਾਬੀ ਫਿਲਮਾਂ is available on Chaupal and it is a very good platform to explore for ਖਾਸ ਕਰ ਪੰਜਾਬੀਜ਼, ਠੀਕ ਹੈ। ਸੋ ਹੁਣ ਨਾ ਵੇਰੀਏਸ਼ਨਸ ਬਹੁਤ ਮਿਲਣ ਲੱਗ ਗਈਆਂ, ਇੱਕ ਕਾਮੇਡੀ ਦੀ ਦਾਇਰਾ ਨਹੀਂ ਰਹਿ ਗਿਆ ਹੁਣ ਪੰਜਾਬੀ ਇੰਡਸਟਰੀ ਦਾ, ਹੋਰ ਬਹੁਤ ਜ਼ਿਆਦਾ ਰਹਿ ਗਿਆ। ਸੋ ਉਸ ਬਾਰੇ ਤੁਸੀਂ ਕੀ ਸੋਚਦੇ ਹੋ? Because ਹੁਣ ਨਾ ਇੱਕ ਲੈਵਲ ਸੈੱਟ ਹੋ ਚੁੱਕਿਆ ਪੰਜਾਬੀ ਇੰਡਸਟਰੀ ਦਾ ਕਿ ਹੁਣ ਸਿਰਫ ਇੱਕ ਕਾਮੇਡੀ ਨਾਲ ਨਹੀਂ ਜਾਣਿਆ ਜਾਂਦਾ, ਹੋਰ ਬਹੁਤ ਚੀਜ਼ਾਂ ਨਾਲ ਜਾਣਿਆ ਜਾਂਦਾ ਹੈ।
ਚੌਪਾਲ 'ਤੇ ਮੈਨੂੰ ਲੱਗਦਾ ਹੋਰ ਬੜੇ ਸਾਰੇ ਸਾਡੀ ਫਿਲਮ ਤੋਂ ਪਹਿਲਾਂ ਵੀ ਬੜੇ ਸਾਰੇ ਕੰਸੈਪਟ ਆਏ ਆ ਡਿਫਰੈਂਟ ਡਿਫਰੈਂਟ, ਅਤੇ ਉਹ ਮੈਨੂੰ ਲੱਗਦਾ ਕਿ ਸੁਪਰ ਹਿੱਟ ਗਏ ਨੇ ਅਤੇ ਮੈਂ ਆਪ ਦੇਖੇ ਨੇ। ਇੱਕ ਇੱਕ ਤਾਂ ਮੈਨੂੰ ਲੱਗਦਾ ਮੈਂ ਸ਼ੁਰੂ ਕੀਤਾ ਸੀ, ਉਹ ਮੈਨੂੰ ਲੱਗਦਾ ਮੈਂ ਸਵੇਰੇ ਖਤਮ ਕਰਕੇ ਸੁੱਤੀ ਸੀ, ਰਾਤੀ ਬਾਰਾਂ ਇੱਕ ਵਜੇ ਸ਼ੁਰੂ ਕੀਤਾ, ਸਵੇਰੇ ਛੇ ਵਜੇ ਛੇ ਵੱਜ ਗਏ ਸੀ। ਮਤਲਬ ਕਿ ਇੰਨੇ ਸੋਹਣੇ ਕੰਸੈਪਟ ਨੇ। ਫਿਲਮਾਂ 'ਚ ਵੀ ਅਸੀਂ ਜਦੋਂ ਥੀਏਟਰ 'ਚ ਜਾਂਦੇ ਹਾਂ, ਬਹੁਤ ਫਿਲਮਾਂ ਇੱਦਾਂ ਦੀਆਂ ਹੁੰਦੀਆਂ ਜਿੱਥੇ ਤੁਸੀਂ ਬੋਰ ਹੁੰਦੇ ਆ, ਪਰ ਚੌਪਾਲ ਜੈਨੂਇਨਲੀ ਬੜਾ ਗਿਣ ਚੁਣ ਕੇ ਜੇ ਪ੍ਰੋਜੈਕਟ ਲੈ ਕੇ ਆ ਰਿਹਾ, ਅਤੇ ਉਹ ਬੜੇ ਅੱਛੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਮੈਨੂੰ ਲੱਗਦਾ ਜੇ ਬੈਠ ਜਾਂਦੇ ਹੋ, ਮੁਕਾ ਕੇ ਉੱਠਦੇ ਹੋ।
ਸੋ ਇੱਕ ਨਾ ਟ੍ਰੇਲਰ ਦੇ ਵਿੱਚ ਇੱਕ ਮੂਮੈਂਟ ਆਉਂਦਾ ਹੈ ਜਿੱਥੇ ਤੁਸੀਂ ਨਵੀ ਨੂੰ ਚੀਟਿੰਗ ਕਰਦੇ ਫੜਦੇ ਹੋ, ਤੇ ਉਸ ਚੀਟਿੰਗ ਬਾਰੇ ਮੈਂ ਪੁੱਛਣਾ ਚਾਹੂੰਗੀ ਕਿ ਤੁਹਾਡੀ ਲਾਈਫ ਦੇ ਵਿੱਚ, ਰਾਵੀ ਦੀ ਲਾਈਫ ਵਿੱਚ ਚੀਟਿੰਗ ਦਾ ਕੁਝ ਅਗਰ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਨਾ ਚਾਹੁੰਦੇ, ਤੁਸੀਂ ਕਰੋਗੇ, ਚਾਹੇ ਦੋਸਤੀ ਵਿੱਚ, ਚਾਹੇ ਪਿਆਰ ਵਿੱਚ, and what do you feel ਕਿ ਉਹ ਕਿਸ ਹੱਦ ਤੱਕ ਅ, ਇੱਕ ਹੁੰਦਾ ਨਾ ਟੋਲਰੈਂਸ ਪਾਵਰ ਨਹੀਂ ਹੋਣੀ ਚਾਹੀਦੀ ਆਫਟਰ ਇੱਕ ਇੱਕ ਹੁੰਦਾ ਨਾ ਦਾਇਰਾ ਹੁੰਦਾ, ਇੱਕ ਲਿਮਿਟੇਸ਼ਨਸ ਹੁੰਦੀਆਂ, ਉਹ ਕਦੋਂ ਤੱਕ, ਕਿੰਨੀ ਹੱਦ ਤੱਕ ਹੋਣੀ ਚਾਹੀਦੀ ਹੈ?
ਪਹਿਲੀ ਗੱਲ ਤਾਂ ਮੈਨੂੰ ਲੱਗਦਾ ਜਿੱਥੇ ਪਿਆਰ ਆ, ਰਿਸ਼ਤਾ ਆ, ਉੱਥੇ ਚੀਟਿੰਗ ਵਰਡ ਆਉਣਾ ਹੀ ਨਹੀਂ ਚਾਹੀਦਾ। ਅਤੇ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਤੋੜ ਕੇ ਰੱਖ ਦਿੰਦੀ ਹੈ। ਕਦੇ ਕਦੇ ਤੁਹਾਨੂੰ ਜ਼ਿੰਦਗੀ ਭਰ ਦਾ ਟਰੋਮਾ ਦੇ ਦਿੰਦੀ ਹੈ ਕਿ ਤੁਸੀਂ ਠੀਕ ਹੋਣਾ ਚਾਹੋ ਵੀ ਤਾਂ ਤੁਸੀਂ ਠੀਕ ਨਹੀਂ ਹੋ ਪਾਉਂਦੇ। ਅਤੇ ਭਰੋਸਾ ਤਾਂ ਇਹੋ ਜਿਹਾ ਟੁੱਟਦਾ ਹੈ ਕਿ ਜੇ ਇੱਕ ਵਾਰ ਟੁੱਟ ਜੇ ਤਾਂ ਦੁਬਾਰਾ ਉਹ ਬਣਦਾ ਨਹੀਂ ਕਿਸੇ 'ਤੇ। ਸੋ ਇਹੀ ਕਹੂੰਗੀ ਕਿ ਪਰਸਨਲ ਐਕਸਪੀਰੀਅੰਸ ਵੀ ਤੋਂ ਫਿਲਮ, ਚਲੋ ਉਹ ਤਾਂ ਫਿਲਮ ਸੀਗੀ, ਪਰ ਪਰਸਨਲ ਐਕਸਪੀਰੀਅੰਸ ਨਾਲ ਵੀ ਇਹੀ ਕਹੂੰਗੀ ਕਿ ਹਾਂਜੀ, ਚੀਟਿੰਗ ਇੱਕ ਬਹੁਤ ਹੀ ਭੈੜੀ ਚੀਜ਼ ਆ, ਮਾੜਾ ਕਰਮ ਆ ਜਿਹੜਾ ਕਿ ਤੁਹਾਨੂੰ ਵੀ ਕੱਲ੍ਹ ਨੂੰ ਮੈਨੂੰ ਲੱਗਦਾ ਕਿ ਜੇ ਤੁਸੀਂ ਕਰਦੇ ਹੋ, ਤੁਸੀਂ ਭਰਦੇ ਹੋ।
ਤੁਹਾਡੀ ਗੱਲਾਂ ਤੋਂ ਇੱਦਾਂ ਲੱਗ ਰਿਹਾ ਤੁਸੀਂ ਐਕਸਪੀਰੀਅੰਸ ਕੀਤਾ ਹੈ ਉਹ ਕਿਤੇ ਨਾ ਕਿਤੇ, ਚਾਹੇ ਕਿਸੇ ਵੀ ਸਟੇਟ ਵਿੱਚ ਕੀਤਾ ਹੋਵੇ। ਤਾਂ ਮੈਂ ਮੈਂ ਡਿਟੇਲ ਨਹੀਂ ਪੁੱਛੂੰਗੀ because ਸਭ ਨੇ ਇੱਕ I think personal space ਹੁੰਦੀ ਹੈ। ਸੋ ਜਿੱਦਾਂ ਅਗਰ ਚੀਟਿੰਗ ਜਦੋਂ ਹੁੰਦੀ ਹੈ ਨਾ, ਤਾਂ ਇੱਕ ਮਾਈਂਡ ਵਿੱਚ ਨਾ ਇੱਕ ਗਰਜਸ ਵੀ ਹੁੰਦੇ, ਰਿਵੈਂਜ। ਤਾਂ ਤੁਸੀਂ ਕੀ ਬਲੀਵ ਕਰਦੇ ਹੋ, ਉਹ ਗਰਜ ਰੱਖਣੇ ਚਾਹੀਦੇ ਜਾਂ ਕਰਮ 'ਤੇ ਬਿਲੀਵ ਰੱਖਣਾ ਚਾਹੀਦਾ ਕਿ ਨਹੀਂ, ਆਪੇ ਉਹ ਚੀਜ਼ ਰੱਬ ਦੇਖੂਗਾ?
ਜੇ ਮੈਂ ਅੱਜ ਤੋਂ ਆਪਣੇ ਆਪ ਦੀ ਗੱਲ ਕਰਾਂ, ਦੋ ਢਾਈ ਸਾਲ ਪਹਿਲਾਂ ਤਾਂ ਮੈਂ ਇੱਦਾਂ ਦੀ ਇਨਸਾਨ ਸੀ ਕਿ ਮੈਂ ਗਰਜ ਬਹੁਤ ਰੱਖਦੀ ਸੀ। ਮੈਂ ਮਾੜਾ ਵੀ ਬੋਲ ਦਿੰਦੀ ਸੀ ਵੀ ਇੱਦਾਂ ਹੋ ਜੇ ਫਲਾਣੇ ਨਾਲ, ਉੱਦਾਂ ਹੋ ਜੇ। ਪਰ ਪਤਾ ਨਹੀਂ ਕਿੱਦਾਂ ਕਿੱਦਾਂ ਜਿੱਦਾਂ ਜਿੱਦਾਂ ਤੁਸੀਂ ਉਮਰ ਵੱਧਦੀ ਹੈ ਤੁਹਾਡੀ, ਹਰ ਸਾਲ ਹੈ ਨਾ ਵੱਡੇ ਹੁੰਦੇ ਆ ਤੁਸੀਂ, ਜਿੱਦਾਂ ਜਿੱਦਾਂ ਤੁਸੀਂ ਪਰਮਾਤਮਾ ਨਾਲ ਜੁੜਦੇ ਆ, ਉੱਦਾਂ ਉੱਦਾਂ ਤੁਸੀਂ ਇੱਦਾਂ ਦੇ ਹੁੰਦੇ ਨੇ ਕਿ ਛੱਡ, ਰੱਬ ਦੇਖੂਗਾ। ਹੁਣ ਮੈਂ ਥੋੜ੍ਹੀ ਉੱਦਾਂ ਦੀ ਹੋ ਗਈ ਹਾਂ ਪਿਛਲੇ ਡੇਢ ਕੁ ਸਾਲ ਤੋਂ, ਅਤੇ ਮੈਂ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਤੁਸੀਂ ਗਰਜ ਨਹੀਂ ਰੱਖਦੇ ਨਾ, ਤੁਸੀਂ ਬੜਾ ਹਲਕਾ ਫੀਲ ਕਰਦੇ ਆ ਵੀ ਲੈਟ it ਗੋ। ਜਦੋਂ ਤੁਸੀਂ ਭਰੋਸਾ ਹੀ ਉਸ ਪਰਮਾਤਮਾ 'ਤੇ ਛੱਡਤਾ ਵੀ ਉਹਨੇ ਕਰਨਾ ਜੋ ਕਰਨਾ ਹੈ ਨਾ, ਸੋ ਜੇ ਕੋਈ ਕਰ ਵੀ ਗਿਆ ਤਾਂ ਉਹੀ ਦੇਖੂਗਾ।
ਤਾਂ ਤੁਹਾਨੂੰ ਹੁਣ ਵਾਲੀ ਰਾਵੀ ਜ਼ਿਆਦਾ ਪਸੰਦ ਹੈ, ਪਹਿਲਾਂ ਵਾਲੀ?
ਹੁਣ ਵਾਲੀ। ਅਜੇ ਮੈਂ ਹੋਰ ਇੰਪਰੂਵਮੈਂਟ ਕਰਨੀ ਆ, ਅਜੇ ਔਰ ਹੋਰ ਨਿਮਰਤਾ, ਸਬਰ, ਸੰਤੋਖ ਚਾਹੀਦਾ ਆ ਜਿਹਦੀ ਲੋੜ ਆ।
ਸੋ ਨਾ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਕੁਝ ਨਾ because ਜਿਵੇਂ ਤੁਸੀਂ ਐਨ ਜੀ ਓ ਵੀ ਚਲਾਉਂਦੇ ਹੋ, ਇੱਕ ਨਾ ਰਿਸਪੋਂਸੀਬਿਲਟੀ ਆਉਂਦੀ ਹੈ ਵੈਨ ਤੁਸੀਂ ਪਬਲਿਕ ਨੂੰ ਸਰਵ ਕਰਦੇ ਹੋ, ਪਬਲਿਕ ਲਈ ਕੰਮ ਕਰਦੇ ਹੋ, ਐਂਡ ਐਜ਼ ਐਨ ਐਕਟਰ ਨਾ ਕਈ ਵਾਰ ਤੁਹਾਨੂੰ ਜੱਜ ਕੀਤਾ ਜਾਂਦਾ ਹੈ। ਸੋ ਉਹ ਜੱਜਮੈਂਟ ਦਾ ਕੀ ਰਾਵੀ ਧਿਆਨ ਰੱਖਦੀ ਹੈ ਕਿ ਹਾਂ, ਮੇਰੇ ਇਹ ਕੰਮ ਕਰਨ ਤੋਂ ਲੋਕਾਂ ਨੂੰ ਇੱਦਾਂ ਨਾ ਲੱਗੇ ਜਾਂ ਇੱਦਾਂ ਨਾ ਲੱਗੇ, ਕੀ ਰਾਵੀ ਉਸ ਚੀਜ਼ ਦੀ ਸੋਚ ਰੱਖਦੀ ਹੈ?
ਮੈਂ ਬਿਲਕੁਲ ਰੱਖਦੀ ਹਾਂ ਮੈਂ, ਪਰ ਮੈਨੂੰ ਇੱਦਾਂ ਲੱਗਦਾ ਕਿ ਲੋਕ ਵੀ ਬੜੇ ਸਮਝਦਾਰ ਹੋ ਗਏ ਨੇ ਹੁਣ। ਲੋਕਾਂ ਨੂੰ ਪਤਾ ਹੈ ਵੀ ਜਿੱਦਾਂ ਹੁਣ ਆਪਾਂ ਕਹਿ ਦਈਏ ਵੀ ਸ਼ਹੀਦੀ ਦਿਹਾੜੇ ਚੱਲਦੇ ਨੇ, ਹੁਣ ਅਸੀਂ ਨਾਲ ਨਾਲ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਨਾਲ ਨਾਲ ਅਸੀਂ ਉਹ ਵੀ ਚੀਜ਼ਾਂ ਕਰ ਰਹੇ ਹਾਂ, ਆਪਣੇ ਗੁਰੂਆਂ ਨੂੰ ਵੀ ਯਾਦ ਰੱਖਿਆ ਹੋਇਆ, ਲੰਗਰ ਸੇਵਾ ਵੀ ਕਰ ਰਹੇ ਹਾਂ। ਪਰ ਹੁਣ ਜਿੱਦਾਂ ਅੱਜ ਮੇਰੀ ਫਿਲਮ ਦੀ ਪ੍ਰੈਸ ਕਾਨਫਰੰਸ ਆ, ਤਾਂ ਇਹ ਵੀ ਮੇਰੇ ਲਈ ਬੜਾ ਹੀ ਇੰਪੋਰਟੈਂਟ ਦਿਨ ਆ। ਮੇਰਾ ਰੋਟੀ ਪਾਣੀ ਆ, ਪਰਮਾਤਮਾ ਨੇ ਬਖਸ਼ਿਆ ਇਹ ਵੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਖਸ਼ਿਆ ਅਤੇ ਅੱਜ ਅਸੀਂ ਇੱਥੇ ਬੈਠੇ ਹਾਂ, ਹੈ ਨਾ। ਤਾਂ ਇਹ ਵੀ ਚੀਜ਼ ਜ਼ਰੂਰੀ ਆ। ਪਰ ਹਾਂਜੀ, ਆਪਣਾ ਸਿੱਖ ਇਤਿਹਾਸ ਯਾਦ ਰੱਖਣਾ ਵੀ ਜ਼ਰੂਰੀ ਆ, ਉਹਦੇ ਲਈ ਟਾਈਮ ਕੱਢਣਾ ਵੀ ਜ਼ਰੂਰੀ ਆ।
ਸੋ ਰਾਵੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਹੁਣ ਜਾਂਦੇ ਜਾਂਦੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਐਟ the and ਮੈਂ ਸਾਰਿਆਂ ਨੂੰ ਇਹੀ ਕਹਿ ਰਹੀ ਹਾਂ ਕਿ ਪਾਇਰੇਸੀ ਤੋਂ ਪਰਹੇਜ਼ ਕਰੋ ਅਤੇ ਚੌਪਾਲ 'ਤੇ ਮੈਨੂੰ ਲੱਗਦਾ ਨਹੀਂ ਕਿ ਬਹੁਤ ਹੀ ਮਹਿੰਗੀ ਮੈਂਬਰਸ਼ਿਪ ਆ, ਇਹਨੂੰ ਖਰੀਦੋ ਅਤੇ ਫਿਲਮ ਨੂੰ ਦੇਖੋ ਤਾਂ ਕਿ ਸਾਨੂੰ ਵੀ ਹੌਸਲਾ ਮਿਲੇ, ਅਸੀਂ ਹੋਰ ਡਿਫਰੈਂਟ ਕੰਸੈਪਟ ਤੁਹਾਡੇ ਲਈ ਲੈ ਕੇ ਆਈਏ ਜੋ ਤੁਸੀਂ ਆਪਦੇ ਪਰਿਵਾਰਾਂ 'ਚ ਬਹਿ ਕੇ ਦੇਖ ਸਕੋ ਅਤੇ ਇੰਜੋਏ ਕਰ ਸਕੋ।
Thank you so much, thank you. So ਇਹ ਸੀ ਮੇਰੇ ਨਾਲ ਰਾਵੀ, ਜਿਨ੍ਹਾਂ ਦੀ ਜਿਹੜੀ ਓ ਟੀ ਟੀ ਤੇ ਆ ਚੁੱਕੀ ਹੈ, ਚੌਪਾਲ ਤੇ ਫਿਲਮ ਆ ਚੁੱਕੀ ਹੈ ਚਿੜਾ ਵਿਚਾਰਾ ਕੀ ਕਰੇ। ਤੁਸੀਂ ਸਾਰੇ ਸਪੋਰਟ ਕਰੋ, ਚੌਪਾਲ ਤੇ ਦੇਖੋ ਜਾ ਕੇ। ਕੈਮਰਾ ਪਰਸਨ ਰਮੇਸ਼ ਦੇ ਨਾਲ ਮੈਂ ਜਸਵੀਰ ਕੌਰ, ਡੇਲੀ ਪੋਸਟ ਪੰਜਾਬੀ।